ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਦੂਜੇ ਵਿਆਹ ਤੇ ਨਾਨਕ ਛੱਕ ਦਾ ਸੱਤਵਾਂ ਪਾਰਟ ਆ ਚੁੱਕਿਆ। ਸਾਰਿਆਂ ਨੇ ਦੇਖਣਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਵੇਂ ਲੱਗਿਆ। ਅੱਜ ਅਸੀਂ ਹੈਗੇ ਸੀਗੇ ਫ੍ਰੀ ਤੇ ਮੇਰਾ ਦਿਲ ਕਰਿਆ ਵੀ ਅੱਜ ਮੈਂ ਗੋਲ ਗੱਪੇ ਬਣਾਵਾਂ, ਕਿਉਂ ਕਾਫੀ ਟਾਈਮ ਹੋ ਗਿਆ ਸੀ ਬਣਾਇਆਂ ਨੂੰ। ਤੇ ਚਲੋ ਫਿਰ ਮੈਂ ਲੱਗ ਗਈ ਬਣਾਉਣ। ਜਦੋਂ ਆਪਾਂ ਕਿਸੇ ਚੀਜ਼ ਨੂੰ ਨਾ ਕਾਫੀ ਟਾਈਮ ਬਾਅਦ ਬਣਾਈਏ ਤਾਂ ਫਿਰ ਉਹ ਥੋੜ੍ਹੀ ਜਿਹੀ ਪ੍ਰੋਪਰ ਨਹੀਂ ਬਣਦੀ। ਥੋੜ੍ਹਾ ਸਾਈਜ਼ ਤਾਂ ਉੱਪਰ ਨੀਚੇ ਜੇ ਹੋ ਗਿਆ, ਪਰ ਉਹ ਖਾਣ 'ਚ ਪੂਰੇ ਟੇਸਟੀ ਸੀਗੇ। ਆਏਂ ਹੈ ਨਾ, ਘਰ ਦੀ ਚੀਜ਼ ਦਾ ਟੇਸਟ ਹੀ ਕੁਛ ਵੱਖਰਾ ਹੁੰਦਾ। ਫਿਰ ਮੈਂ ਇੱਕ ਭੰਨ ਕੇ ਦੇਖਿਆ, ਇਹ ਪੂਰਾ ਕਰੰਚੀ ਸੀ। ਇਹਨਾਂ ਵਾਸਤੇ ਪਾਣੀ ਚਾਹੀਦਾ ਸੀ ਮਿੱਠਾ ਤੇ ਕਰਾਰਾ, ਉਹ ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖਿਆ ਹੋਇਆ ਸੀਗਾ। ਲਓ ਜੀ, ਹੁਣ ਸਾਰਾ ਕੁਛ ਹੋ ਗਿਆ ਰੈਡੀ। ਹੁਣ ਆਪਾਂ ਕਰਾਉਂਦੇ ਹਾਂ ਟੇਸਟ। ਬਸ ਇੱਕ ਬਲੈਕ ਚਨੇ ਨਹੀਂ ਪਾਏ ਹੈਗੇ, ਕਿਉਂਕਿ ਸਾਡੀ ਪਹਿਲਾਂ ਸਲਾਹ ਨਹੀਂ ਸੀ, ਫਿਰ ਉਹ ਰਾਤ ਨੂੰ ਭਿਉਣੇ ਪੈਂਦੇ ਨੇ। ਸਭ ਤੋਂ ਪਹਿਲਾਂ ਟੇਸਟ ਕਰਾਉਂਦੇ ਹਾਂ ਸੈਮ ਨੂੰ। ਇਹ ਤਾਂ ਪੂਰੀ ਮਗਨ ਹੈ ਖਾਣ 'ਚ। ਪੁੱਛਦੇ ਹਾਂ ਕਿਵੇਂ ਲੱਗੇ। ਕਿਉਂ, ਕਿਵੇਂ ਲੱਗੇ?
ਬਹੁਤ ਅੱਛੇ, ਬਹੁਤ ਟੇਸਟੀ ਨੇ, ਕਰੰਚੀ, ਪੂਰੇ ਸਪਾਈਸੀ।
ਪਾਣੀ ਵਧੀਆ ਲੱਗਿਆ?
ਪੂਰਾ ਅੱਛਾ।
ਫਿਰ ਮੈਨੂੰ ਵੀ ਐਂ ਹੋ ਗਿਆ ਵੀ ਚੱਲ ਮੈਂ ਵੀ ਟੇਸਟ ਦੇਖ ਲਾਂ, ਮੈਂ ਬਣਾਏ ਨੇ, ਕਿਸ ਤਰ੍ਹਾਂ ਦੇ ਨੇ, ਕਿਵੇਂ ਇਹਨਾਂ ਦਾ ਟੇਸਟ ਹੈ। ਤੇ ਚਲੋ ਬਸ ਮੈਂ ਖਾ ਕੇ ਜਦੋਂ ਦੇਖਿਆ ਤਾਂ ਮੈਨੂੰ ਥੋੜ੍ਹਾ ਜਿਹਾ ਸਪਾਈਸੀ ਜਿਹਾ ਲੱਗਿਆ, ਕਿਉਂ ਮੈਂ ਮਿਰਚ ਘੱਟ ਖਾਂਦੀ ਹਾਂ। ਜਿਹੜੇ ਤਾਂ ਗੋਲ ਗੱਪੇ ਬਣੇ ਉਹ ਪਾਣੀ ਨਾਲ ਖਾ ਲਏ, ਬਾਕੀ ਜਿਹੜੀਆਂ ਪਾਪੜੀਆਂ ਬਣੀਆਂ ਉਹਨਾਂ ਦੀ ਚਾਟ ਪਾਪੜੀ ਬਣਾ ਲਈ ਤੇ ਉਹ ਵੀ ਸਾਰਿਆਂ ਨੇ ਖੁਸ਼ ਹੋ ਕੇ ਖਾਧੀ। ਲਓ ਜੀ, ਹੁਣ ਕਰਦੇ ਹਾਂ ਆਪਾਂ ਆਪਣੇ ਵਲੌਗ the and. ਤੇ ਜਿਹੜੀ ਸਾਡੀ ਅੱਜ ਵੀਡੀਓ ਨਵੀਂ ਆਈ ਹੈ, ਇਹਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ। ਜਿਵੇਂ ਤੁਸੀਂ ਸਾਡੇ ਪਹਿਲਾਂ ਜਿਹੜੇ ਪਾਰਟ ਆਏ ਨੇ ਉਹਨਾਂ ਨੂੰ ਦਿੱਤਾ, ਇਸ ਤਰ੍ਹਾਂ ਹੀ ਇਹਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ ਤੇ ਜਲਦੀ ਇਹਦਾ ਅਗਲਾ ਪਾਰਟ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।